ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿੰਡ ਆਦਮਪੁਰੇ ਤੋਂ ਆਪਾਂ ਦੋ ਨੀਲੀ ਰਾਵੀ ਝੋਟੀਆਂ ਦੀ ਲਾਈਵ ਮਿਲਕਿੰਗ ਕਰਾ ਚੁੱਕੇ ਹਾਂ ਜੀ। ਬਾਈ ਪਿੰਦੀ ਸਿੱਧੂ ਫਾਰਮ ਅਠਾਸੀ ਫੇਸਬੁੱਕ ਪੇਜ ਤੇ ਚੱਲ ਰਹੀ ਸੀ ਤੇ ਧਾਲੀਵਾਲ ਡੇਅਰੀ ਫਾਰਮ ਆਪਣੇ YouTube channel ਦੇ ਉੱਤੇ ਚੱਲ ਰਹੀ ਸੀ। ਚੰਗੇ ਬੁੱਲਾਂ ਦੀਆਂ ਝੋਟੀਆਂ ਦੋਵੇਂ, ਇੱਕ ਤਾਂ ਤਰਨਾਟ ਬੁੱਲ ਦੀ ਆ ਜਿਹੜਾ ਬਾਈ ਪਿੰਦੀ ਸਿੱਧੂ ਕੋਲ ਹੀ ਆ, ਤੇ ਬੁੱਲ ਆ ਉਹਦੀ ਝੋਟੀ ਹੈ ਜੀ। ਤੇ ਆਪਾਂ ਦੋਵਾਂ ਝੋਟੀਆਂ ਦੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਵੀ ਦੋਨਾਂ ਝੋਟੀਆਂ ਦੀ ਕੀ ਡਿਟੇਲ ਆ, ਕੀ ਬੱਚੇ ਆ, ਬੱਚੇ ਇਹਨਾਂ ਦੇ ਮਗਰ ਹਨਾ, ਤੇ ਕਿਹੜਾ ਸੂਆ, ਦੰਦੋਂ ਕਿਵੇਂ ਆ, ਤੇ ਕਿੰਨੀ ਉਮਰ ਆ, ਤੇ ਕਿੰਨਾ ਕਿੰਨਾ ਦੁੱਧ ਆ, ਉਹ ਸਾਰੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ। ਤੇ ਵੀਡੀਓ ਆਪਾਂ ਥੋੜੀ ਸ਼ਾਰਟ 'ਚ ਬਣਾਵਾਂਗੇ, ਜ਼ਿਆਦਾ ਲੰਮੀ ਨਹੀਂ ਕਰਦੇ, ਕਿਉਂਕਿ ਆਪਾਂ ਲਾਈਵ ਹਜੇ ਹੋਰ ਚਲਾਉਣਾ ਇੱਕ ਟਾਈਮ ਦਾ, ਸ਼ਾਮ ਦਾ ਟਾਈਮ ਆਪਾਂ ਹਨੇਰਾ ਹੋ ਗਿਆ, ਵੀਡੀਓ ਖਿੱਚਣੀ ਹੈ ਜੀ। ਇਹ ਦੋ ਝੋਟੀਆਂ ਹੀ ਦਿਖਾਵਾਂਗੇ, ਬਾਕੀ ਜਾਨਵਰ ਸਾਰੇ ਚੰਗੇ ਆ, ਤੁਹਾਨੂੰ ਆਪਾਂ ਮੋਟੀ ਮੋਟੀ ਜਿਹੀ ਡਿਟੇਲ ਆਪਾਂ ਤੁਹਾਨੂੰ ਲੈ ਦਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਝੋਟੀਆਂ ਬਾਰੇ ਆਪਾਂ ਡਿਟੇਲ ਲੈਂਦੇ ਹਾਂ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਮ ਬਾਈ ਹਰਦੀਪ ਸਿੰਘ ਆ ਜੀ, ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਸਭ ਤੋਂ ਪਹਿਲਾਂ ਤਾਂ ਬਾਈ ਤੁਹਾਨੂੰ ਇੱਕ ਤਾਂ ਵਧਾਈਆਂ ਹਨਾ।
ਹਾਂਜੀ ਬਾਈ, ਸਾਰੀ ਆਪਣੀ ਟੀਮ ਨੂੰ ਤੇ ਸਾਰੇ ਜਿੰਨੇ ਭਰਾ ਦੇਖਦੇ ਆ ਸਾਰਿਆਂ ਨੂੰ ਵਧਾਈਆਂ।
ਹਾਂ ਵੀ ਤੁਸੀਂ ਜਿਹੜਾ ਲਾਈਵ ਮਿਲਕਿੰਗ ਕਰਵਾ ਰਹੇ ਹੋ, ਤੇ ਕਿਉਂਕਿ ਇੱਕ ਨਹੀਂ ਦੋ ਦੋ ਝੋਟੀਆਂ ਦੀ ਹਨਾ, ਕਿਉਂਕਿ ਇੱਕ ਝੋਟੀ ਚਵਾਉਣੀ ਔਖੀ ਹੋ ਜਾਂਦੀ ਹੈ ਨਾ, ਤੇ ਤੁਸੀਂ ਦੋਵਾਂ ਦੀ ਚੁਆਈ ਕਰਵਾ ਰਹੇ ਹੋ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਇਹ ਝੋਟੀਆਂ ਦੀ ਆਪਾਂ ਨੂੰ ਪਹਿਲੇ ਨੰਬਰ ਤੇ ਆਪਾਂ ਆਹ ਝੋਟੀ ਦੀ ਡਿਟੇਲ ਪੁੱਛਦੇ ਹਾਂ ਵੀ ਇਹ ਇਹ ਬੁੱਲ ਕਿਹੜੇ ਦੀ ਆ?
ਇਹ ਬਾਈ ਤਰਨਾਟ ਬੁੱਲ ਦੀ ਹੈ, ਜਿਹੜਾ ਬੀ ਐਫ ਏ ਦਾ ਪ੍ਰਧਾਨ ਪਿੰਦੀ ਸਿੱਧੂ ਜੀ।
ਪਿੰਦੀ ਸਿੱਧੂ ਢਬਾਲੀ ਵਾਲੇ, ਉਹਨਾਂ ਦੇ ਕੋਲ ਤਰਨਾਟ।
ਹਾਂਜੀ, ਤਰਨਾਟ ਬੁੱਲ ਆਇਆ ਵਾ ਸੁੰਨਵਾਲੀ ਬਸਤੀ ਤੋਂ, ਗੁਰਜੰਟ ਵੀਰ ਹੜਗਿਆਂ ਤੋਂ।
ਠੀਕ ਹੈ, ਇਹ ਉਹਦੀ ਹੈ।
ਇਹ ਉਹਦੀ ਉਹਦੀ ਝੋਟੀ ਹੈ ਜੀ। ਇਹ ਮੂੰਹੋਂ ਛੇ ਦੰਦ ਆ ਤੇ ਮੰਨ ਕੇ ਚੱਲੋ ਹੁਣ ਸੂਈ ਨੂੰ ਢਾਈ ਮਹੀਨੇ ਹੋ ਗਏ ਆ ਜੀ।
ਹਾਂ,
ਤੇ ਇਹਦਾ ਪੀਕ ਲੈਵਲ ਸਾਢੇ ਅਠਾਰਾਂ ਕਿਲੋ ਤੱਕ ਆਪਣੇ ਕੋਲ ਗਈ ਸੀ, ਤੇ ਉਦੋਂ ਆਪਾਂ ਨੂੰ ਆਏ ਸੀ ਵੀ ਥੋੜਾ ਜਿਹਾ ਜ਼ੋਰ ਲਾ ਕੇ ਹੋਰ ਵੀ ਅੱਪ ਕਰਵਾਵਾਂਗੇ।
ਅੱਛਾ,
ਤੇ ਉਦੋਂ ਬਾਅਦ ਥੋੜਾ ਕੰਮਾਂ ਧੰਦਿਆਂ ਦੇ ਵਿੱਚ ਤੁਹਾਨੂੰ ਪਤਾ ਬੀਜੀ ਤੇ ਕਣਕ ਕੁਣਕ ਦੀ ਬੀਜ ਬਿਜਾਈ ਦਾ ਚੱਲੀ ਜਾਂਦਾ ਸੀ, ਤੇ ਉਧਰ ਧਿਆਨ ਹੋ ਗਿਆ, ਮੰਨ ਕੇ ਚੱਲੋ ਵੀਹ ਪੱਚੀ ਦਿਨ ਉਧਰ ਨਿਕਲ ਗਏ ਸਾਰੇ ਕੰਮ ਦੇ ਵਿੱਚ, ਤੇ ਉਹ ਕੰਮਕਾਜ ਵਾਲੇ ਬੰਦੇ ਆ।
ਹਾਂ, ਹੂੰ, ਠੀਕ ਹੈ,
ਤੇ ਫਿਰ ਉਦੋਂ ਬਾਅਦ ਝੋਟੀਆਂ ਰੈਲੀਆਂ ਹੋਈਆਂ ਜੀ ਜਮੀ, ਮੰਨ ਕੇ ਚੱਲੋ ਹੁਣ ਦੁਬਾਰੇ ਪੰਦਰਾਂ ਦਿਨਾਂ ਦੇ ਸਾਂਭਦੇ ਸੀਗੇ ਤੇ ਝੋਟੀਆਂ ਫਿਰ ਬਹੁਤ ਸੋਹਣੇ ਦੁੱਧ ਤੇ ਸੀਗੀ।
ਹੂੰ, ਠੀਕ ਹੈ,
ਆ ਤਾਂ ਮੰਨ ਕੇ ਚੱਲੋ ਸਵਾ ਸਤਾਰਾਂ ਹਨਾ, ਤੇ ਇੱਥੇ ਕਿ ਜੇ ਸਤਾਰਾਂ ਸਵਾ ਸਤਾਰਾਂ, ਕਈ ਵਾਰ ਸੌ ਗ੍ਰਾਮ ਘੱਟ ਵੀ ਜਾਂਦਾ ਸੀ, ਦੋ ਸੌ ਮੰਨ ਕੇ ਚੱਲ ਸਤਾਰਾਂ ਤੋਂ ਇੱਥੇ ਚੱਲੀ ਜਾਂਦੀ ਸੀ ਬਾਈ।
ਹੂੰ, ਠੀਕ ਹੈ, ਠੀਕ ਹੈ,
ਹਾਂ, ਬਾਕੀ ਆਪਾਂ ਲਾਈਵ ਮਿਲਕਿੰਗ ਦੇ ਵਿੱਚ ਆਪਣਾ ਟਾਈਮ ਤੋਂ ਟਾਈਮ ਹੀ ਆ, ਕੋਈ ਆਏ ਨਹੀਂਗਾ। ਜਿਹੜੇ ਭਰਾ ਜਾਣਕਾਰ ਉਹਨਾਂ ਨੂੰ ਤਾਂ ਪਤਾ ਹੈਗਾ, ਮੰਨ ਕੇ ਚੱਲੋ ਸ਼ਕਾਂ ਦੀ ਪਸ਼ੂ ਛੱਡਣ ਨਾਲ ਤਾਂ ਦੁੱਧ ਘਟਦਾ ਹੈਗਾ ਬਾਈ, ਜਾਂ ਮੰਨ ਲਓ ਟਾਈਮ ਲੱਗਣ ਨਾਲ।
ਸਹੀ ਗੱਲ ਆ। ਹੂੰ
ਤੇ ਇਹ ਆਪਾਂ ਛੇ ਪੰਜਾਹ ਤੇ ਉਹਦੇ ਪਹਿਲਾਂ ਆਪਣੀ ਖਾਲੀ ਕਰੀ, ਪੰਜ ਪੰਜਾਹ ਤੇ, ਸੌਰੀ ਪੰਜ ਪੰਜਾਹ ਤੇ ਸਵੇਰੇ ਖਾਲੀ ਕਰੀ ਵੀ ਸੀਗੀ।
ਹੂੰ, ਹਾਂ,
ਤੇ ਤੁਸੀਂ ਸ਼ਾਮ ਨੂੰ ਛੇ ਵਜੇ ਸ਼ਾਇਦ ਬੱਚਾ ਛੁਡਾਤਾ, ਪਤਾ ਨਹੀਂ ਪੰਜ ਮਿੰਟ ਰਹਿੰਦੇ।
ਹਾਂ, ਆਮ ਆਪਾਂ ਛੇ ਵਜੇ ਚੋਂਦੇ ਸੀਗੇ।
ਤੇ ਇਹਦਾ ਪਹਿਲੇ ਟਾਈਮ, ਹਾਂ ਪਹਿਲੇ ਟਾਈਮ ਅੱਠ ਕਿਲੋ ਨੌ ਸੌ ਗ੍ਰਾਮ ਹੋਇਆ ਜੀ, ਤੇ ਉਹ ਅੱਠ ਕਿਲੋ ਸ਼ਾਇਦ ਦੂਜੇ ਟਾਈਮ ਡੇਢ ਸੌ ਪਤਾ ਨਹੀਂ ਦੋ ਸੌ ਇਹੋ ਜਿਹਾ ਕੁਝ ਹੋਇਆ।
ਹੂੰ
ਤੇ ਤੀਜੇ ਟਾਈਮ ਮੰਨ ਲਓ ਕੱਲ ਤੀਹ ਗ੍ਰਾਮ ਘਟਦਾ ਹੀ ਸਾਢੇ ਅੱਠ ਕਿਲੋ ਹੋ ਗਿਆ। ਤੇ ਸਵੇਰੇ ਤੁਹਾਨੂੰ ਪਤਾ ਥੋੜੀ ਜਿਹੀ ਅਪਸੈਟ ਤਾਂ ਦੋ ਟਾਈਮ ਹੋਊਗਾ, ਇੱਕ ਤਾਂ ਦੂਜੇ ਟਾਈਮ ਵੀ ਹੋਈ ਆ, ਤੇ ਸਵੇਰੇ ਤਾਂ ਤੁਹਾਨੂੰ ਪਤਾ ਹੀ ਆ, ਮੰਨ ਕੇ ਚਲੋ ਉਹ ਗਲਤੀ ਹੋ ਗਈ ਜਿਹੜੀ ਮੰਨ ਲਓ ਆਪਾਂ ਲੇਟੀ ਧਰਤੀ ਸੀਗੀ।
ਹੂੰ ਦੋ ਟਾਈਮ ਹੋਈਆਂ ਨਾ। ਹਾਂ ਹਾਂ, ਉਹ ਮਾੜਾ ਦੱਸ ਹੀ ਦਿਓ ਵੀ ਆਹ ਲੇਟੀ ਦਾ ਕਾਰਨ।
ਹਾਂ, ਉਹ ਨਾ ਮੰਨ ਕੇ ਚਲੋ ਯਾਰ ਲੇਟੀ ਬਾਈ ਰਾਤ ਨੂੰ ਧਰਦੇ ਸੀ, ਉਹ ਮਾਤਾ ਨੂੰ ਕਿਤੇ ਨਹੀਂ ਪਤਾ ਲੱਗਿਆ, ਉਹਨੇ ਸਵੇਰੇ ਜਾ ਕੇ ਮੇਥੋਂ ਪਹਿਲਾਂ ਆਪਦੇ ਆਣੇ ਚਾਰ ਵਜੇ ਮੰਨ ਲਓ ਵੀ ਸਾਢੇ ਚਾਰ ਲੇਟੀ ਧਰਤੀ, ਤੇ ਲੇਟੀ ਖਾ ਕੇ ਮੱਝ ਤੋਂ ਪਤਾ ਰੱਜ ਲੈਂਦਾ, ਵੰਡ ਨਾਲ ਰਿੱਝੇ ਵੀ ਨਾ ਪਸ਼ੂ, ਤੇ ਫਿਰ ਉਹ ਬਾਅਦ ਸੰਨੀ ਨਾਲ ਰੱਜ ਲਈ।
ਹੂੰ ਹੂੰ ਹਾਂ, ਭਾਰੀ ਹੁੰਦੀ ਹੈ।
ਤੇ ਇਹ ਮਿਲਦੀ ਆਇਆ ਜਿਵੇਂ ਆਮ ਲੋਕ ਪਹਾੜੇ ਤੇ ਕਹਿੰਦੇ, ਕੋਈ ਆਪਾਂ ਚਾਰ ਤੇ ਕਹਿੰਦੇ, ਮਤਲਬ ਜਿਵੇਂ ਬੱਚੇ ਦੇ ਪਸ਼ਮ ਕੀ ਮੂਹਰੇ ਹਰਾ ਪੱਠਾ ਪਾ ਕੇ ਹਨਾ, ਤੇ ਮਤਲਬ ਦਾਣਾ ਰਾ ਕੇ ਆਪਾਂ ਬੈਠ ਜਾਂਦੇ ਚੋਣ।
ਹੂੰ ਹੂੰ
ਤੇ ਹੁਣ ਚੁਆਈ ਦੇ ਮਾਰੇ ਤਾਂ ਕਰਕੇ ਮੂਹਰੇ ਆਪਾਂ ਮਤਲਬ ਆਪਣੇ ਪਿਤਾ ਨੂੰ ਖੜਾਉਂਦੇ ਸੀਗੇ, ਤੇ ਵੀ ਐਂ ਕਰਕੇ ਹਿੱਲੇ ਨਾ ਪਸ਼ੂ, ਵੀ ਨਾਲ ਦੀ ਨਾਲ ਲਾਲਚ ਨਾ ਲੱਗਿਆ ਰਹੇ।
ਠੀਕ ਆ। ਹਾਂ ਹਾਂ ਹੂੰ
ਤੇ ਉਹ ਥੋੜਾ ਜਿਹਾ ਅਪਸੈਟ ਹੋ ਗਈ, ਕੋਈ ਗੱਲ ਨਹੀਂ, ਉਹ ਜਿਹਾ ਜਿਹੜਾ ਕਿਲੋ ਡੇਢ ਕਿਲੋ ਦੁੱਧ ਘੱਟ ਦਾ ਹੁਣ ਕਰ ਜੂ ਪੂਰਾ, ਤਾਂ ਕਰਕੇ ਨਹੀਂ ਤਾਂ ਫਾਈਨਲ ਕਰਤੀ ਸੀਗੀ। ਮੰਨ ਲਓ ਸਤਾਰਾਂ ਕਿਲੋ ਦੀ ਐਵਰੇਜ ਤੇਰੀ ਆ ਗਈ ਸੀਗੀ, ਤੇ ਉਹ ਤਾਂ ਕਰਕੇ ਆਪਾਂ ਕभी ਕਈ ਭਰਾ ਕਹਿੰਦੇ ਵੀ ਕਿਤੇ ਬੈਕ ਮਾਰ ਗਈ ਜਾਂ ਕੋਈ ਚੱਕਰ ਆ, ਤਾਂ ਕਰਕੇ ਆਪਾਂ ਪੰਜਵੇਂ ਡੰਗ ਦੀ ਫੇਰ ਕਰਵਾ।
ਹਾਂ, ਸਹੀ ਗੱਲ ਆ। ਹੂੰ ਵੀ ਚੱਲ ਪੰਜਵੇਂ ਡੰਗ ਦੀ ਦਿਖਾ ਦਿੰਨੇ ਆਗੇ।
ਹਾਂ, ਕਿਉਂਕਿ ਇਹ ਤਾਂ ਰੂਟੀਨ ਦੇ ਵਿੱਚ ਬਾਈ ਚੱਲਦੀਆਂ।
ਹਾਂ, ਵੀ ਦੁੱਧ ਤਾਂ ਵਧੀਆ ਚੱਲੀ ਜਾਂਦੀਆਂ।
ਹਾਂ, ਮੂੰਹੋਂ ਛੇ ਦੰਦ ਦਾ, ਦੋ ਦੰਦ ਦਾ ਮੰਨ ਕੇ ਚਲੋ ਪੰਦਰਾਂ ਕਿਲੋ ਸੀਗਾ।
ਠੀਕ ਆ, ਪਹਿਲੇ ਸੂਏ ਦੋ ਦੰਦ ਆ।
ਹਾਂ, ਹੁਣ ਸੂਈ ਨੂੰ ਢਾਈ ਮਹੀਨੇ ਹੋ ਗਏ, ਥੋੜਾ ਤੁਹਾਨੂੰ ਪਤਾ ਇੱਕ ਥੋੜਾ ਮੌਸਮ ਅਪਸੈਟ ਹੋ ਜਾਂਦਾ, ਠੰਡ ਜ਼ਿਆਦੇ ਆ ਗਈ ਬਾਈ, ਉਹਦਾ ਕਰਕੇ ਮਤਲਬ ਹੋ ਜਾਂਦਾ।
ਹੂੰ, ਫਰਕ ਪੈ ਜਾਂਦਾ ਉਸ ਚੀਜ਼ ਦੇ ਨਾਲ।
ਹਾਂ ਹਾਂ ਹਾਂ,
ਅੱਛਾ, ਪਹਿਲੇ ਸੂਏ ਨੇ ਪੰਦਰਾਂ ਲੀਟਰ ਦਿੱਤਾ ਦੋਂਦੀ ਨੇ।
ਪੰਦਰਾਂ ਲੀਟਰ ਦੋਂਦੀ ਨੇ। ਹਾਂਜੀ,
ਠੀਕ ਹੈ, ਤੇ ਇਹ ਆ ਗਈ ਆਪਣੇ ਤਰਨਾਟ ਬੋਲ ਦੀ ਦੱਸਤਾ ਆਪਾਂ ਹਨਾ, ਮੂੰਹੋਂ ਸੇ ਦੰਦ ਆ ਹਨਾ।
ਤਰਨਾੜ ਦੀ ਮੂੰਹੋਂ ਛੇ ਦੰਦ ਹਲੇ ਵੀ ਬਾਈ, ਛੇ ਦੰਦ ਦਾ ਜੀ, ਛੇ ਦੰਦ। ਇਹ ਗੱਲ ਪਰ ਹੁਣ ਚੁਆਈ ਦਾ ਟਾਈਮ ਨਹੀਂ ਤਾਂ ਪੱਟ ਕੇ ਵੀ ਦਿਖਾ ਦਿੰਦੇ ਆਪਾਂ ਦੰਦ, ਸਵੇਰੇ ਤਾਂ ਲਾਈਵ 'ਚ ਦਿਖਾਏ ਸੀਗੇ।
ਤੇ ਇਹ ਹਾਂ, ਲਾਈਵ ਦੇ ਵਿੱਚ ਦਿਖਾਏ ਵੇ ਹੂੰ ਤਾਂ
ਹਾਂ, ਆਪਾਂ ਨੂੰ ਆਇਆ ਵੀ ਮੰਨ ਕੇ ਚਲੋ ਹੁਣ ਪਸ਼ੂ ਅਪਸੈਟ ਹੋ ਜਾਊਗਾ ਫਿਰ ਥੋੜਾ ਜਿਹਾ।
ਸਹੀ ਗੱਲ ਆ।
ਹਾਂ, ਇਹਦੇ ਮਗਰ ਬੱਚਾ ਬਾਈ, ਬੱਚੇ ਦੋਨਾਂ ਮਗਰ, ਪਹਿਲੇ ਸੂਏ ਦੀ ਇਹਦੇ ਮਗਰ ਉਹ ਖੜੀ ਹੈਗੀ ਕੱਟੀ, ਉਹ ਹੈਗੀ ਆ ਬਾਈ ਮੱਲ ਫਾਰਮ ਦੁਲਚੀ ਕਹਿੰਦੇ ਮੇਜਰ ਵੀਰ ਵਰਗਿਆਂ ਦੇ ਤਿੰਨ ਨੰਬਰ ਬੁੱਲ ਦੀ।
ਤੇ ਇਹਦੇ ਮਗਰ ਬੱਚਾ ਕਿਹੜਾ ਗਾ? ਠੀਕ ਹੈ। ਅੱਛਾ, ਮੱਲ ਫਾਰਮ ਦੁਲਚੀ ਗਏ ਉਹਨਾਂ ਦੀ ਹੈਗੀ।
ਹਾਂ, ਉਹ ਸ਼ਾਇਦ ਮਲਕੀ ਮੱਝ ਦਾ ਬੱਚਾ ਤਿੰਨ ਨੰਬਰ ਬੁੱਲ, ਤੇ ਉਹ ਉਹਦੀ ਧੀ ਹੈਗੀ।
ਠੀਕ ਆ। ਇਹ
ਨਹੀਂ, ਉਹ ਉਹ ਕੱਟੀ ਪਹਿਲੇ ਸੂਏ ਦੀ ਜਿਹਦੇ ਦੋਂਦੀ ਸੀ ਇਹਦੀ।
ਆਹ ਕੱਟੀ ਇਹ ਇਹਦੀ ਆ ਪਹਿਲੇ ਸੂਏ ਦੀ, ਇਹ ਤਿੰਨ ਨੰਬਰ ਸਾਹਨ ਦੀ।
ਹਾਂਜੀ, ਇਹਦੀ ਬਾਈ ਤਿੰਨ ਨੰਬਰ ਸਾਨ ਦੀ। ਹਾਂ ਨਾ ਬਾਈ, ਆਪਾਂ ਆਪਾਂ ਨੂੰ ਸ਼ੌਂਕ ਕਰਕੇ ਆਪਾਂ ਡਾਇਰੈਕਟ ਗਏ ਸੀ, ਆਪਣਾ ਦਸ ਹਜ਼ਾਰ ਰੁਪਇਆ ਲੱਗ ਗਿਆ ਸੀਗਾ, ਕੁਛ ਤਾਂ ਕਿਰਾਏ ਭਾੜੇ ਦਾ, ਛੇ ਹਜ਼ਾਰ ਉਹਨਾਂ ਦੀ ਫੀਸ ਸੀ ਬਾਈ, ਕਿਉਂਕਿ ਉਹ ਫਿਰੋਜ਼ਪੁਰ ਤੋਂ ਅੱਗੇ ਤੁਹਾਨੂੰ ਪਤਾ ਪੰਦਰਾਂ ਵੀਹ ਕਿਲੋਮੀਟਰ, ਆਪਾਂ ਨੂੰ ਡੇਢ ਸੌ ਕਿਲੋਮੀਟਰ ਪੈ ਗਿਆ ਸੀ ਮੱਝ ਕ੍ਰੋਸ ਕਰਵਾਉਣ ਗਿਆ।
ਠੀਕ ਆ, ਇਹ ਆਪਾਂ ਸੀਮਨ ਲਵਾਇਆ ਸੀ, ਕ੍ਰਾਸ ਕਰਾ ਕੇ ਲਿਆਏ ਸੀ? ਠੀਕ ਹੈ, ਬਾਕੀ ਫੀਸ ਸੀ ਉਹਨਾਂ ਦੀ ਹਨਾ। ਹੂੰ, ਬਾੜ ਵਾਹਵਾ ਪੈ ਜਾਂਦੀ ਆ। ਠੀਕ ਹੈ, ਇਹ ਪਹਿਲੇ ਸੂਏ ਦੀ ਆ ਉਹਦੀ।
ਇਹ ਪਹਿਲੇ ਸੂਏ ਦੀ
ਠੀਕ ਹੈ, ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣੀ ਕੱਟੀ ਹੈਗੀ ਤੇ ਬਾਕੀ ਮਾਰਕਿੰਗ ਵੀ ਐਨ ਜਮਾ ਪ੍ਰੋਪਰ ਆ।
ਪ੍ਰੋਪਰ। ਹਾਂਜੀ, ਇਹ ਬਾਈ ਹਾਂ ਸਿੰਘ ਦਿਖਾਤੇ ਸੀ, ਇਹ ਆਪਾਂ ਬਾਅਦ ਚ ਦੱਸਾਂਗੇ ਆਪਣੇ ਨਾ।
ਤੇ ਇਹਦੇ ਸਿੰਗ ਦਿਖਾਤੇ ਸੀਗੇ ਫਿਰ?
ਮੰਨ ਕੇ ਚੱਲੋ ਜਿਹੜੀ ਉਹ ਇਹ ਦੋਨਾਂ ਦੀ ਮਾਂ ਸੀ, ਉਹਨੂੰ ਮੋਹਰਾ ਮੱਝ ਨੇ ਟੱਕਰ ਮਾਰ ਕੇ ਮਾਰ ਦੇ, ਉਹ ਮਤਲਬ ਜੱਕਦਿਆਂ ਨੇ ਆਏ ਸੀ ਵੀ ਖੁੱਲੀਆਂ ਖੱਲੀਆਂ ਛੱਡਿਆ ਕਰਾਂਗੇ, ਤੇ ਸ਼ੌਂਕ ਨਹੀਂ ਦਿਖਾਤੀ ਸੀ ਆਪਾਂ ਸਿੰਘ।
ਹੂੰ ਅੱਛਾ, ਵੈਸੇ ਹੀ ਦਿਖਾਤੇ।
ਵੈਸੇ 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 ਬਾਈ ਵੈਸੇ।
ਠੀਕ ਹੈ, ਤੇ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਉਮਰ ਬਾਈ ਮੰਨ ਕੇ ਚਲੋ ਬਸ ਤੁਹਾਨੂੰ ਦੱਸਿਆ ਵੀ ਇਹ ਪਿਛਲੀ ਵਾਰ ਦਸਵੇਂ ਮਹੀਨੇ ਦੀ ਚਾਰ ਤਰੀਕ ਨੂੰ ਸੂਈ ਸੀ ਮੱਝ, ਐਤਕੀ ਨੌ ਨੂੰ ਸੂਈ ਆ, ਢਾਈ ਮਹੀਨੇ ਉੱਪਰ ਲਾ ਲਓ, ਇੱਕ ਸਾਲ ਤੇ ਬਾਰਾਂ ਤੇਰਾਂ ਚੌਦਾਂ, ਸਾਢੇ ਚੌਦਾਂ ਮਹੀਨਿਆਂ ਦੀ ਹੋ ਗਈ ਬਾਈ।
ਹੂੰ ਸਾਢੇ ਚੌਦਾਂ ਮਹੀਨੇ ਦੀ ਹੋ ਗਈ।
ਹਾਂ, ਬਾਕੀ ਆ ਕੁਆਲਿਟੀ ਬਹੁਤ ਵਧੀਆ ਆਈ ਆ ਇੱਥੋਂ ਮੰਨ ਲੰਬਾਈ ਲੰਬੂਈ।
ਬਾਕੀ ਚੰਗੀ ਆ, ਠੰਡੀ ਸੀਲ ਆ ਹਨਾ।
ਹਾਂ, ਸੀਲ ਤਾਂ ਬਾਈ ਮੰਨ ਕੇ ਚੱਲੇ ਉਦਾਂ ਹੀ ਹੁੰਦੀਆਂ ਨੇ ਯਾਰ।
ਬਾਕੀ ਉਮੀਦ
ਲਓ ਹਾਂ ਬਾਈ, ਹੁਣ ਸਿਰੇ ਦਾ ਸੀਮਨ ਮੰਨ ਕੇ ਚੱਲੋ ਲੱਗਿਆ ਵਾਗਾ, ਕਿਉਂਕਿ ਮਲਕੀ ਮੱਝ ਦੀ ਨਾ ਮੰਨ ਕੇ ਚੱਲੋ ਸਾਰੇ ਸੂਏ ਦੀ ਲਾਈਵ ਚਵਾਈ ਹੋਈ ਆ, ਸਾਢੇ ਬਾਈ ਕਿਲੋ ਦਾ ਪੀਕ ਲੈਵਲ ਰਿਹਾ ਵਾ।
ਉਮੀਦ ਇਹਦੇ ਤੋਂ ਚੰਗੀ ਆ ਹਨਾ। ਹੂੰ, ਠੀਕ ਆ।
ਤੇ ਬਾਕੀ ਮੰਨ ਕੇ ਚੱਲੋ ਉਹ ਮੱਝ ਡਰਾਈ ਹੋਣ ਤੱਕ ਵੀ ਬਹੁਤ ਵਧੀਆ ਲੰਬਾ ਦੁੱਧ ਦਿੱਤਾ ਉਹਨੇ, ਤਾਂ ਕਰਕੇ।
ਹੂੰ, ਮਾੜੀ ਜਿਹੀ ਪਤੇ ਦੀ ਥੱਲਿਓਂ ਦਿਖਾ ਦੇ ਝੋਲੀ।
ਹਾਂਜੀ, ਝੋਲੀ ਹਾਂ ਦਿਖਾਉਣੀ ਆ ਦਿਖਾ ਦੋ, ਕੋਈ ਨਾ ਜੱਕ ਜੇ ਜਾਂਦਾ। ਝੋਲੀ ਮਤਲਬ ਬਹੁਤ ਵਧੀਆ ਐਚ ਐਫ ਬੈੜੀਆਂ ਵਰਗੀ ਹੈ।
ਸੀਲ ਆ ਗਈ ਬਹੁਤ ਇਹ ਚੱਕ ਲਈਏ ਨੇ।
ਹਾਂ, ਸੀਲ ਤਾਂ ਵਾਧੂ ਆ, ਐਂ ਤਾਂ ਮੰਨ ਕੇ ਚੱਲ ਕੋਈ ਨਾ, ਇੱਕ ਤਾਂ ਹਨੇਰਾ ਹੋਇਆ ਵਾ। ਹਾਂ ਹਾਂ ਬਈ, ਹਾਂ ਹਾਂ ਵੀ ਕੇਰਾਂ ਜਾ ਕੇ ਕੈਮਰੇ ਕੂਮਰੇ 'ਚ ਨਾ ਮਾਰੇ ਤਾਂ ਕਰਕੇ।
ਬਹੁਤ ਵਧੀਆ ਖਾਣਾ ਤੇ ਕੁਆਲਿਟੀ ਬਹੁਤ ਆ। ਤੇ ਬਾਕੀ ਚਿਹਰਾ
ਹਾਂ, ਜੇ ਉਹਨੂੰ ਤੋੜ ਕੇ ਦੇਖਣਾ ਤਾਂ ਦੇਖ ਲਓ, ਨਹੀਂ ਉਹਨੇ ਇਹਦੀ ਇਹਦੀ ਲੈ ਲਾ ਉਹ।
ਥੋੜਾ ਡਰਦੀਆਂ ਹਨਾ, ਉੱਪਰੇ ਦਾ ਕਰਕੇ ਡਰਦੀਆਂ ਥੋੜਾ ਜਿਹਾ ਦੋਸਤੋ।
ਹਾਂ
ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਆਪਾਂ ਆਹ ਝੋਟੀ ਦਿਖਾਉਣੇ।
ਬਸ ਕੋਈ ਇਹ ਇਹ ਬਾਈ ਮੰਨ ਕੇ ਚੱਲੋ, ਖੜ ਜਾ ਪੁੱਤ, ਖੜ ਜਾ ਕਮਲੀ।
ਇਹ ਵੀ ਡਿਟੇਲ ਆ।
ਇਹ ਬਾਈ ਮੰਨ ਕੇ ਚੱਲੋ ਉਹਦੀ ਸਕੀ ਭੈਣ ਆ ਗਈ। ਆਪਣੇ ਕੋਲ ਵੱਡੀ ਮੱਝ ਇੱਕ ਬੁੱਢੀ ਮੱਝ ਸੀਗੀ,
ਇਹ ਮਤਲਬ ਦੋਵੇਂ ਇੱਕੋ ਮਾਂ ਚੋਂ ਹੀ ਆ।
ਆਪਣੇ ਕੋਲ ਬੁੱਢੀ ਮੱਝ ਸੀਗੀ ਬਾਈ ਵੱਡੀ, ਉਹਦੇ ਉਹਦੇ ਸੀਮਨ ਲਾ ਕੇ ਆਈ ਆਪਣੇ ਕੋਲ ਸਰਕਾਰੀ ਨਾਭਾ ਯੂਨੀਵਰਸਿਟੀ ਦੇ ਸੀਮਨ ਦੀ ਨੀਲੀ ਰਾਵੀ। ਤੇ ਉਹ ਮੰਨ ਲਓ ਗ੍ਰੇਡਰ ਦੇ ਵਿੱਚ ਪੈਂਦੀ ਸੀ, ਅੱਖਾਂ ਸੀਗੀਆਂ, ਮੱਥਾ ਸੀਗਾ, ਇਕੱਲੇ ਪੈਰ ਨਹੀਂ ਸੀ, ਪੂਛ ਸੀਗੀ। ਉਹ ਤੋਂ ਇਹ ਦੋਨੇ ਆਈਆਂ, ਮਤਲਬ ਤੀਜੀ ਪੀੜ੍ਹੀ ਹੋ ਗਈ ਤੇ ਚੌਥੀ ਆ ਬੱਚਿਆਂ ਵਾਲੀ ਹੋ ਗਈ।
ਠੀਕ ਹੈ। ਇਹ ਚੌਥੀ ਆ ਕੱਟੀ ਆ।
ਹਾਂ, ਚੌਥੀ ਪੀੜ੍ਹੀ ਇਹਨਾਂ ਚ ਹੋ ਗਈ। ਇਹ ਟੈਂਕ ਦੀ ਆ ਬਾਈ, ਮੰਨ ਕੇ ਚੱਲੋ ਇਹ ਖੀਰੀ ਝੋਟੀ ਸੂਈ ਸੀਗੀ ਤੇ ਇਹ ਉਦੋਂ ਬਾਅਦ ਮੰਨ ਕੇ ਚੱਲੋ ਸੂ ਕੇ ਦੰਦ ਸਿੱਟ ਗਈ।
ਹਾਂ,
ਆਪਾਂ ਸਵੇਰੇ ਦਾ ਸ਼ਾਇਦ ਦਿਖਾਏ ਸੀਗੇ, ਹੁਣ ਗੱਲ ਕਰ ਅਪਸੈਟ ਹੁੰਦੀਆਂ ਥੋੜੀਆਂ ਜਿਹੀਆਂ। ਇਹਦੇ ਨਾਲ ਮੰਨ ਕੇ ਚੱਲ ਦੁੱਧ ਵਾਲੇ ਦੰਦਾਂ ਤੋਂ ਨਿੱਕੇ ਆ ਉਹ ਹਲੇ, ਉਹ ਦੰਦ ਜਿਹੜੇ ਦੋ ਕੱਢੇ ਆ
ਮਤਲਬ ਇਹ ਦੋ ਦੰਦ ਆ ਹਜੇ, ਉਹ ਪੂਰੇ ਨਹੀਂ ਕਰੇ।
ਪੂਰੇ ਨਹੀਂ ਕਰੇ ਹਲੇ, ਨੀਵੇਂ ਆ ਬਾਈ।
ਦੇਖੇ ਨਾਨੀ ਸੀ ਨਾ ਦੀ ਪੱਟੀ ਉਹ
ਹੂੰ, ਸਹੀ ਗੱਲ ਆ।
ਹਾਂ,
ਨਾਨੀ ਸੀ ਨਾ ਹਨਾ, ਤੁਸੀਂ ਨਾਨੀ ਸੀ ਉਹ ਤਾਂ ਵੇਚੀ ਨੇ ਬੰਦੇ ਨੇ।
ਤੇ ਇਹਦਾ ਦੁੱਧ ਦਾ ਰਿਕਾਰਡ?
ਇਹਦਾ ਬਾਈ ਮੰਨ ਕੇ ਚੱਲੋ ਆਪਣੇ ਕੋਲ ਚੌਦਾਂ ਕਿਲੋ ਰਿਹਾ ਹੈਗਾ ਤੇ ਤੇਰਾਂ ਕਿਲੋ ਲਾਈਵ ਦੇ ਵਿੱਚ ਵੀ ਚਵਾਤਾ। ਹੁਣ ਆਪਾਂ ਸੀਗੇ ਪਹਿਲੀ ਵਾਰ ਲਾਈਵ ਮਿਲਕਿੰਗ ਕਰਵਾਈ, ਪਸ਼ੂ ਆਪਣੇ ਕੋਲ ਵਧੀਆ ਸੀ ਪਰ ਪਹਿਲੀ ਵਾਰ ਲਾਈਵ ਮਿਲਕਿੰਗ ਕਰਵਾਈ ਕਰਕੇ ਹਨਾ, ਤੇ ਕਈ ਭਰਾਵਾਂ ਨੇ ਫੋਨ ਵੀ ਲਾਏ ਵੀ ਤੂੰ ਗਲਤੀ ਕਰੀ ਯਾਰ, ਖਾਲੀ ਹੋਣ ਟਾਈਮ ਤਾਂ ਦੁੱਧ ਜ਼ਿਆਦੇ ਬਣ ਗਿਆ ਤੇ ਉਦੋਂ ਬਾਅਦ ਤੁਹਾਨੂੰ ਪਤਾ ਇੱਕ ਟਾਈਮ ਵੱਧ ਇੱਕ ਟਾਈਮ ਘੱਟ ਹੁੰਦਾ ਹੀ ਹੁੰਦਾਗਾ।
ਠੀਕ। ਹੂੰ, ਹਾਂ, ਹੁੰਦਾ।
ਤੇ ਮੰਨ ਕੇ ਚੱਲੋ ਜੇ ਆਪਾਂ ਲਾਈਵ ਦੇ ਮੁਤਾਬਕ ਚੱਲੀਏ ਤਾਂ ਸ਼ਾਇਦ ਪੌਣੇ ਕਿ ਤੇਰਾਂ, ਤੇ ਜੇ ਆਪਾਂ ਖਾਲੀ ਹੋਣ ਤੋਂ ਬਾਅਦ ਦੋ ਡੰਗਾਂ ਦਾ ਦਿਖ ਕੇ ਇੱਕ ਟਾਈਮ ਮੰਨ ਕੇ ਚੱਲੋ ਜਿਵੇਂ ਛੇ ਕਿਲੋ ਅੱਠ ਸੌ ਕੁਛ ਗ੍ਰਾਮ ਤੇ ਇੱਕ ਟਾਈਮ ਛੇ ਕਿਲੋ ਮਤਲਬ ਦੋ ਸੌ ਜਾਂ ਇਦਾਂ ਵੀ, ਮਤਲਬ ਉਦਾਂ ਤੇਰਾਂ ਕਿਲੋ ਆਪਾਂ ਤਾਂ ਦਿਨ ਦੀ ਐਵਰੇਜ ਦਿਖਾਉਣੀ ਸੀ, ਦਿਨ ਦਾ ਇਹਦਾ ਤੇਰਾਂ ਕਿਲੋ ਆਇਆ ਬਾਈ ਤੇ ਉਹਦਾ ਮੰਨ ਕੇ ਚੱਲੋ ਸਤਾਰਾਂ ਕਿਲੋ ਬਣਦਾ।
ਹੂੰ ਹੂੰ, ਠੀਕ ਹੈ।
ਹਾਂ,
ਇਹ ਊਂ ਜਾਣੀ ਰੂਟੀਨ 'ਚ ਤਾਂ ਵੱਧ ਚੱਲਦੀਆਂ ਸੀ ਹਨਾ।
ਰੂਟੀਨ ਚ ਹਾਂ ਵੀ ਪਹਿਲਾਂ ਹੁਣ ਆਇਆ ਨਾ ਥੋੜੀ ਠੰਡ ਠੁੰਡ ਕਰਕੇ ਯਾਰ ਕਈ ਯਾਰ ਕਿਤੇ ਅੱਧਾ ਕਿਲੋ ਮੰਨ ਲਾ ਪਾਈਆ ਜ਼ਿਆਦੇ ਵੀ ਦੇ ਦਿੰਦੀਆਂ, ਘੱਟ ਵੀ ਜਾਂਦੀਆਂ।
ਹੂੰ, ਸਹੀ ਗੱਲ ਆ।
ਬਾਕੀ ਕਣਕ ਨੂੰ ਪਾਣੀ ਲਾਈ ਜਾਂਦੇ ਆ ਹੁਣ ਤਾਂ ਹੇਰੂ ਪਿਆ ਨਹੀਂ ਸਾਂਭ ਸਾਂਭ ਵਿੱਚ।
ਤੇ ਬਾਕੀ
ਇਹ ਆਰਡਰ ਉਡਰ ਦਾ ਵਧੀਆ ਆਰਡਰ ਦਿਖਾ ਦੇ ਮੰਨ ਕੇ ਚੱਲ।
ਮਾਰਕਿੰਗ ਬਹੁਤ ਚੰਗੀ ਹੈ ਦੋਵਾਂ ਝੋਟੀਆਂ।
ਹਾਂ, ਆਰਡਰ ਦੋਨਾਂ ਦੀ ਮੰਨ ਕੇ ਚੱਲ ਤਣੇ ਵੀ ਆ ਗਏ, ਇਹਦੀ ਥੋੜੀ।
ਉਹ ਝੋਟੀ ਦੀ ਵੀ ਮਾਰਕਿੰਗ ਬਹੁਤ ਚੰਗੀ ਹੈ ਤੇ ਇਹਦੀ ਵੀ ਮਾਰਕਿੰਗ ਬਹੁਤ ਚੰਗੀ ਹੈ।
ਹਾਂ
ਤੇ ਬਾਕੀ ਕੰਪੈਕਟ ਆਰਡਰ ਆ ਗਏ ਦੋਵੇਂ।
ਹਾਂ, ਦੋਨਾਂ ਦੇ ਮੰਨ ਕੇ ਚੱਲ ਥੋੜਾ ਜਿਹਾ ਨਾ ਗੱਲ ਕਰ, ਹਨੇਰਾ ਹੋ ਗਿਆ, ਆਪਾਂ ਉਹਨੇ ਤੋੜ ਕੇ ਦਿਖਾਉਣਾ। ਤੂੰ ਤੂੰ ਹੋ ਜਾ, ਕੋਈ ਗੱਲ ਨਹੀਂ ਉਧਰ, ਮੈਂ ਇਧਰ ਇਹਨੂੰ ਖੋਲ ਦਿੰਦਾ। ਹਟ, ਨਹੀਂ ਨਹੀਂ ਹੋ ਜਾ ਹੋ ਜਾ, ਕੋਈ ਚੱਕਰ ਹੀ ਨਹੀਂ, ਹਟ ਜਾ ਪੁੱਤ।
ਇੱਥੋਂ ਡਰਦੇ ਆ।
ਇੱਕ ਨਾ ਖੇਤਾਂ ਦੇ ਘਰ ਹੈ, ਖੇਤਾਂ ਦੇ ਘਰ ਕਰਕੇ ਸਾਈਡ ਬੈਕ ਸਾਈਡ ਤੇ ਪਸ਼ੂਆਂ ਵਾਲਾ ਜਦੋਂ ਕੋਈ ਆਉਂਦਾ ਜਾਂਦਾ ਨਹੀਂ, ਪਸ਼ੂ ਡਰਦੇ ਆ, ਦੋਵੇਂ ਝੋਟੀਆਂ ਡਰਦੀਆਂ।
ਬੈਕ ਸਾਈਡ ਤੇ ਪਸ਼ੂ ਆ, ਤੁਹਾਨੂੰ ਪਤਾ ਹੀ ਹੈ ਥੋੜੇ, ਤਾਂ ਕਰਕੇ ਜਾ ਦਿਖਾ ਦੇ ਬਿੰਦਿਆਂ ਤਾਂ ਹੋ ਜਾਏ ਤਾਂ ਕਿੱਧਰ ਜਾ ਵੜੂ ਇਹ। ਹਟ
ਚੁਆਈ ਦੇ ਵਿੱਚ ਵੀ ਅਪਸੈਟ ਹੋਈਆਂ ਤਾਂ ਹੀ ਇਹ ਥੋੜਾ ਥੋੜਾ ਦੁੱਧ ਘਟਣਾ ਨਹੀਂ, ਵਧੀਆ ਇਹ ਦੁੱਧ ਤੇ ਚੱਲ।
ਹਾਂ, ਇਹ ਥੋੜੀ ਜ਼ਿਆਦਾ ਡਰਦੀ ਆ, ਉਹ ਤਾਂ ਘੱਟ।
ਇਹ ਥੋੜੀ ਟੈਂਕ ਵਾਲੀ ਥੋੜੀ ਜ਼ਿਆਦਾ ਡਰਦੀ ਹੈ, ਉਹ ਘੱਟ ਡਰਦੀ ਹੈ।
ਹਾਂ,
ਤੇ ਬੱਚੇ ਦੋਨਾਂ ਮਗਰ ਕਸਟਲ ਦੇ ਆ ਨਾ,
ਨਹੀਂ ਪਿਸਟਲ ਦੇ ਨਹੀਂ ਬਾਈ, ਸਮੁੰਦਰ ਦੇ, ਸਮੁੰਦਰ ਦੇ।
ਆ ਸਮੁੰਦਰ ਦੇ, ਸਮੁੰਦਰ ਦੇ।
ਹਾਂ
ਇਹ ਵੀ ਆਪਾਂ ਕ੍ਰਾਸ ਕਰਾ ਕੇ ਲਿਆਏ?
ਹਾਂ ਬਾਈ, ਇਹ ਵੀ ਢੰਡੀਆਂ ਲਾਲ ਸਿੰਘ ਤੋਂ ਆਪਾਂ ਜੀਰੇ ਤੋਂ ਅੱਗੇ ਡਾਇਰੈਕਟ ਦੋਨੇ ਕ੍ਰਾਸ ਕਰਵਾ ਕੇ ਲਿਆਏ ਸੀ।
ਠੀਕ ਆ, ਇਹ ਵੀ ਦੋਵੇਂ ਡਾਇਰੈਕਟ ਕ੍ਰਾਸ ਕਰਾ ਕੇ ਲਿਆਏ ਸੀਗੇ।
ਹਾਂ ਬਾਈ, ਹਾਂ ਹਾਂ। ਮਾਇਆ ਮੱਝ ਦਾ ਬੱਚਾ ਤੁਹਾਨੂੰ ਪਤਾ ਹੈ ਪੀਡੀਐਫ ਦੇ ਪਿਛਲੀ ਵਾਰ ਪੌਣੇ ਪੱਚੀ ਕਿਲੋ ਦੇ ਨਜ਼ਦੀਕ ਉਹ ਦੁੱਧ ਕੱਢ ਕੇ ਗਈ ਆ, ਤਾਂ ਕਰਕੇ ਹਾਂ ਆਪਾਂ ਸਿਰੇ ਦਾ ਸੀਮਨ ਹੀ ਮੰਨ ਕੇ ਚਲੋ ਲਾਉਣੇ ਆ।
ਹਾਂ, ਪੀਡੀਐਫ ਦੀ ਚੈਂਪੀਅਨ ਮੱਝ ਆ ਉਹ। ਹਾਂ, ਚੰਗਾ ਭਲਾ ਹੈ ਨਾ।
ਹਾਂ ਹਾਂ
ਠੀਕ ਹੈ। ਇਹ ਬੱਚੇ ਹੈ ਕੀ ਕੀ ਇਹਨਾਂ
ਬਾਈ, ਇਹਦੇ ਮਗਰ ਕੱਟੀ ਆ ਦੋਂਦੀ ਮਗਰ, ਉਹਦੇ ਮਗਰ ਕੱਟਾ ਸਮੁੰਦਰ ਦਾ,
ਇਹਦੇ ਮਗਰ ਜਿਹੜੀ ਟੈਂਕ ਵਾਲੀ ਇਹਦੇ ਮਗਰ ਕੱਟੀ ਆ, ਤੇ ਜਿਹੜੀ ਤਰਨਾਟ ਵਾਲੀ ਉਹਦੇ ਮਗਰ ਕੱਟੀ।
ਸਮੁੰਦਰ ਦੀ ਵੀ। ਹਾਂ, ਉਹਦੇ ਮਗਰ ਕੱਟਾ, ਉਹਦੇ ਮਗਰ ਕੱਟਾ ਬਾਈ।
ਠੀਕ ਹੈ। ਤੇ ਕੱਟਾ ਆਪਾਂ ਕਿਵੇਂ ਰੱਖਾਂਗੇ, ਕੋਈ ਸੇਲ ਕਰਨਾ ਹੈਗਾ ਕੋਈ ਵਿਚਾਰਾ?
ਕੱਟਾ ਬਈ ਆਏ ਆ ਮੰਨ ਕੇ ਚੱਲੋ ਆਪਾਂ ਨੂੰ ਚੰਗੀ ਉਮੀਦ ਆ, ਝੋਟੀ ਜਦੋਂ ਛੇ ਦੰਦ ਦੁੱਧ ਕੱਢਦੀ ਆ ਵੀ ਦੂਜੇ ਸੂਏ ਨੂੰ ਵੀਹ ਪਲੱਸ ਕਰੂਗੀ ਨੇ, ਵੀਹ ਨੂੰ ਤਾਂ ਹੱਥ ਮਾਰੂਗੀ।
ਹੂੰ
ਤੇ ਮਤਲਬ ਆਪਾਂ ਨੂੰ ਆਏ ਆ ਵੀ ਅਗਲੀ ਵਾਰ ਦੇਖਾਂਗੇ, ਕਿਉਂਕਿ ਮੱਝ ਨੇ ਵੀ ਨਹੀਂ ਤੋੜਨਾ ਹਲੇ ਬੱਚਾ।
ਹੂੰ
ਤੇ ਜੇ ਕਈ ਵਾਰ ਕੋਈ ਆਪਣਾ ਸਬੱਬ ਬਣ ਗਿਆ ਤਾਂ ਚਲੋ ਦੇਖ ਵੀ ਲਵਾਂਗੇ, ਤੇ ਨਹੀਂ ਆਪਣਾ ਮਤਲਬ ਆਏ ਆ ਵੀ ਅਗਲੇ ਸੂਏ ਮਤਲਬ ਦੁੱਧ ਚੁਆ ਕੇ ਸਾਲ ਦਾ ਕਰਕੇ ਫੇਰ ਵੇਚਾਂਗੇ, ਕਿਉਂਕਿ ਆਪਣਾ ਤੁਹਾਨੂੰ ਪਤਾ ਆਪਣੇ ਏਰੀਏ ਦੇ ਵਿੱਚ ਨਾ ਨੀਲੀ ਰਾਵੀ ਮੱਝਾਂ ਨਹੀਂ ਆਪਣੇ ਮੋਹਰਾ, ਤੇ ਜੇ ਤਾਂ ਹੁਣ ਫਿਰ ਐਂ ਚਲੋ ਟਰੈਕਟਰ ਟਰੂਕਟਰ ਤੇ ਹੀ ਬੰਦਾ ਛੱਡ ਦਿੰਦਾ, ਸੀਮਨ ਸੂਮਨ ਵਾਲਾ ਏਡਾ ਆਪਣਾ ਤੁਹਾਨੂੰ ਪਤਾ ਖੇਤੀਬਾੜੀ ਦਾ ਕੰਮ ਕਰਕੇ ਇਹਨਾਂ ਨਹੀਂ ਹੁੰਦਾ, ਆਪਾਂ ਉਹ ਕੰਮ ਨਹੀਂ ਹੋਣਾ।
ਹੂੰ ਠੀਕ ਆ। ਹੂੰ ਸਹੀ ਗੱਲ, ਔਖਾ ਹੋ ਜਾਂਦਾ।
ਹਾਂ
ਹੂੰ ਚਲੋ ਕੰਟੈਕਟ ਕਰ ਲਿਆ ਨਾ, ਜਿਸ ਤਰ੍ਹਾਂ ਵੀ ਕਿਸੇ ਨੇ ਲੈਣਾਗਾ ਗੱਲਬਾਤ ਹੋ ਜੂਗੀ ਗਾਂਹ ਅੱਗੇ ਸਾਂਭ ਕੇ ਹਨਾ।
ਹਾਂ ਬਈ, ਹਾਂ ਹਾਂ ਬਈ, ਹਾਂ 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 ਹਾਂ।
ਠੀਕ ਹੈ। ਤੇ ਇਹ ਜਿਹੜੀ ਮੱਝ ਹੈਗੀ?
ਇਹ ਬਾਈ ਤਿਲ ਮੱਝ ਹੈਗੀ, ਇਹ ਸਾਰੇ ਭਰਾਵਾਂ ਨੂੰ ਪਤਾ, ਸਭ ਦੀ ਦੇਖੀ ਭਾਲੀ ਵੀ ਆ। ਇਹ ਅਮਨਦੀਪ ਬਾਈ ਉੱਚੀ ਰੁੜਕੀ ਤੋਂ, ਸਰਦਾਰ ਬਲਵਿੰਦਰ ਸਿੰਘ ਦੇ ਲੜਕਾ, ਉਹਨਾਂ ਦੇ ਘਰੋਂ ਆਈ ਵੀ ਹੈਗੀ।
ਹੂੰ ਠੀਕ ਹੈ।
ਤੇ ਮੰਨ ਕੇ ਚੱਲੋ ਇਹ ਨਾ ਤਿਲ ਹੋ ਗਈ ਇੱਕ ਥਾਂ ਬੈਕ ਸਾਈਡ ਤੋਂ, ਤੇ ਮਸ਼ਹੂਰ ਮੱਝ ਆ, ਬੀਬੋ ਦੀ ਧੀ ਆ ਜਿਹੜੀ ਹੁਣ ਇਸ ਵਕਤ ਡਾਕਟਰ ਬਲਜਿੰਦਰ ਕੋਲ ਆ ਗਈ ਦਰਾਜ ਦੇ ਵਿੱਚ।
ਹਾਂ, ਮਸ਼ਹੂਰ ਆ ਮੱਝ
ਹਾਂ, ਉਹਦਾ ਮਤਲਬ ਰੁੜਕੀ ਵਾਲਿਆਂ ਦੇ ਘਰੇ ਉਹਨਾਂ ਦਿਨਾਂ ਦੇ ਵਿੱਚ, ਹੁਣ ਚਲੋ ਚੱਲ ਪਿਆ ਬੂਸਟਨ ਵਗੈਰਾ ਦਾ ਕੋਈ ਹੈ ਨਹੀਂ ਸੀਗਾ ਉਦੋਂ, ਉਹਨਾਂ ਦਿਨਾਂ ਤੇ ਅਠਾਈ ਕਿਲੋ ਛੇ ਸੌ ਚਾਲੀ ਗ੍ਰਾਮ ਉਹਦਾ ਸ਼ੋਕ ਜੰਜੀ ਦੇ ਚੈਨਲ ਤੇ ਰਿਕਾਰਡ ਹੋਇਆ ਉਹ ਬਾਈ ਬੀਬੋ ਦਾ।
ਹੂੰ ਠੀਕ ਹੈ।
ਤੇ ਇਹਦਾ ਬਾਈ ਪਿੰਦੀ ਦੇ ਚੈਨਲ ਤੇ ਹੋਇਆ ਵਾਗਾ ਤਿੰਨ ਕੁ ਸਾਲ ਚਾਰ ਦੀ ਗੱਲ ਆ, ਮਤਲਬ ਪੌਣੇ ਇੱਕ ਪੌਣੇ ਇੱਕੀ ਦੇ ਸ਼ਾਇਦ ਨਜ਼ਦੀਕ, ਮੇਰੇ ਪੂਰਾ ਨਹੀਂ ਧਿਆਨ ਦੇ ਵਿੱਚ।
ਹੂੰ
ਤੇ ਜੇ ਮਤਲਬ ਚੌਥੇ ਥਾਂ ਦਾ ਦੁੱਧ ਬਰਾਬਰ ਜੋੜਦੇ ਸੀ ਉਨੱਤੀ ਕਿਲੋ ਛੇ ਸੌ ਤਰੇਹਠ ਗ੍ਰਾਮ ਬਣਦਾ ਸੀ ਬਾਈ।
ਹੂੰ ਠੀਕ ਹੈ।
ਹਾਂ, ਤੇ ਪੌਣੇ ਇੱਕੀ ਕਿਲੋ ਦੁੱਧ ਦੁੱਧ ਨੇ ਤਿੰਨ ਥਾਂ ਦੇ ਵਿੱਚੋਂ ਕੱਢਿਆ। ਇਹਦੀ ਮਤਲਬ ਪਿੰਦੀ ਦੇ ਚੈਨਲ ਤੇ ਲਾਈਵ ਮਿਲਕਿੰਗ ਹੋਈ ਵੀ ਆ, ਹੋਈ ਵੀ ਆ ਬਾਈ, ਹੋਈ ਵੀ ਆ।
ਚੁਆਈ ਹੋਈ ਵੀ ਆ ਜੀ। ਠੀਕ ਹੈ। ਤੇ ਹੁਣ ਇਹ ਸੋਇਆਂ ਚ ਹੋ ਗਈ ਹੁਣ ਤਾਂ ਹਨਾ?
ਨਹੀਂ ਬਾਈ, ਐਡੇ ਸੂਏ ਨਹੀਂ ਗੀ, ਊਂ ਵਿੱਚ ਦੀ ਨਾ ਥੋੜੀ ਰਿਪੀਟ ਕਰ ਗਈ। ਜਦੋਂ ਮੈਂ ਲੈ ਕੇ ਆਇਆ ਤੇ ਉਹ ਦੋ ਢਾਈ ਸਾਲ ਖੜ ਗਈ ਸੀਗੀ। ਸੂਏ ਮੰਨ ਕੇ ਚੱਲੋ ਪੰਜ ਛੇਵੇਂ ਕੀ ਆ, ਸੂਏ ਨਹੀਂ ਵਾਲੇ, ਛੇਵੇਂ ਕੀ ਆ।
ਅੱਛਾ, ਸੇਵੇਂ ਕੀ ਆ।
ਦਵਿੰਦਰ ਰੀਜਨਲ ਤੀਜੇ ਸੂਏ ਲੈ ਕੇ ਆਇਆ ਸੀਗਾ, ਤੇ ਉਦੋਂ ਬਾਅਦ ਦੋ ਕੱਟੀਆਂ ਤੇ ਇੱਕ ਕੱਟਾ, ਤਿੰਨ ਛੇ ਤੇ ਸੱਤਵੇਂ ਸੂਏ ਸੂਈ ਰੀਜਨਲ, ਰੀਜਨਲ ਆ ਜਿਹੜੀ ਜਮਾ।
ਠੀਕ ਹੈ, ਠੀਕ ਹੈ। ਉਹ ਤੋਂ ਫਿਰ ਇਹ ਆਪਾਂ ਲਿਆਂਦੀ ਸੀਗੀ?
ਹਾਂ ਬਾਈ, ਆਪਣੇ ਨਾਲ ਉਹਦਾ ਮਤਲਬ ਵਧੀਆ ਮਿੱਤਰਤਾ ਪ੍ਰੇਮ ਆ ਦਵਿੰਦਰ ਦੇ ਨਾਲ, ਜਿਹੜੀ ਅਸੀਂ ਤਾਂ ਉਹਨੂੰ ਕ੍ਰਾਂਤੀ ਟੂ ਕਹਿ ਦਿੰਨੇ ਆ, ਉਹ ਦਵਿੰਦਰ ਤੋਂ ਪਹਿਲਾਂ ਮੈਂ ਲਿਆਂਦੀ ਸੀ।
ਹਾਂ
ਜਦੋਂ ਦਵਿੰਦਰ ਕੋ ਕ੍ਰਾਂਤੀ ਮੱਝ ਦਾ ਨੁਕਸਾਨ ਹੋ ਗਿਆ ਤੇ ਚਲੋ ਫਿਰ ਮੈਂ ਉਹਨੂੰ ਕਹਿਤਾ ਵੀ ਐਂ ਕਰਕੇ ਦਵਿੰਦਰ ਚੱਲ ਕੋਈ ਨਾ ਵੀ ਤੂੰ ਸੀਮਨ ਸੂਮਨ ਦਾ ਕੰਮ ਆ ਬਈ ਮੈਂ ਮੱਝ ਦੇ ਦੂੰਗਾ, ਚੱਲ ਤੂੰ ਦਊਂਗਾ ਤੈਨੂੰ ਹੀ।
ਠੀਕ ਹੈ। ਹੂੰ
ਉਹਦੇ ਨਾਲ ਗੱਲ ਕਰਕੇ ਪਹਿਲਾਂ, ਹਾਂ, ਉਹਨੂੰ ਨਾ ਮਿੱਤਰਤਾ ਕਰਕੇ ਉਹਨੇ ਮੋੜਤੀ ਤੇ ਪਰ ਉਹਨੇ ਵੀ ਆਪਣੀ ਮਤਲਬ ਲਾਜ ਰੱਖੀ ਆ, ਉਹਨੇ ਆਪਾਂ ਨੂੰ ਇਹ ਕੱਟੀ ਦੇਤੀ।
ਹਾਂ, ਭਾਈਚਾਰਾ ਕਰਕੇ ਹੈ ਨਾ। ਹੂੰ
ਉਹਦੀ ਗੱਲ ਕਰਕੇ ਦਿੱਤੀ ਸੀ, ਉਹਨੇ ਆਪਾਂ ਨੂੰ ਕੱਟੀ ਮੋੜਤੀ ਉਹਦੀ ਕ੍ਰਾਂਤੀ ਦੀ।
ਠੀਕ ਆ, ਉਹਨੇ ਆਪਾਂ ਨੂੰ ਕੱਟੀ ਦਿੱਤੀ।
ਹਾਂ, ਉਹ ਕੱਟੀ ਆ ਖੜੀ ਆ ਕ੍ਰਾਂਤੀ ਦੀ। ਇਹ ਮੰਨ ਕੇ ਚਲੋ ਖਲੀ ਦੀ ਲਾਈਨ ਦੇ ਵਿੱਚੋਂ ਆ, ਖਲੀ ਲਾਈਨ ਦੇ ਵਿੱਚੋਂ ਆ ਇਹ, ਉਹ ਕ੍ਰਾਂਤੀ ਟੂ ਦੀ ਆ।
ਠੀਕ ਆ, ਉਹ ਇਹ ਖੜੀ ਹੈਗੀ, ਇਹ ਖਲੀ ਲਾਈਨ ਦੇ ਵਿੱਚੋਂ ਆ। ਠੀਕ ਹੈ, ਕ੍ਰਾਂਤੀ ਟੂ ਦੀ।
ਵੱਡੀ ਜਿਹੜੀ ਕ੍ਰਾਂਤੀ ਓਰੀਜਨਲ ਮੱਝ ਸੀਗੀ ਬਾਈ, ਪੀਡੀਐਫ ਮੇਲਿਆਂ ਤੇ ਮਤਲਬ ਦੁੱਧ ਜਮਾਉਂਦੀ ਰਹੀ ਹੈ ਚੌਵੀ ਪੱਚੀ ਚੌਵੀ ਪੱਚੀ ਹਨਾ, ਉਹਦੀ ਧੀ ਦੀ ਧੀ ਆ, ਉਹ ਇਹਦੀ ਨਾਨੀ ਸੀ।
ਹੂੰ ਹਾਂ, ਉਹਦੀ ਧੀ ਦੀ ਧੀ ਹੈ।
ਹਾਂ ਬਾਈ,
ਠੀਕ ਹੈ, ਇਹਦੀ ਉਮਰ ਕਿੰਨੀ ਹੋ ਗਈ?
ਇਹਦੀ ਬਾਈ ਮੰਨ ਕੇ ਚੱਲੋ ਯਾਰ ਉਹ ਹੋ ਗਈ ਉਹ ਦੋ ਸਵਾ ਦੋ ਸਾਲ, ਸਵਾ ਕੁ ਦੋ ਸਾਲ ਇੱਥੇ ਕਿਤੇ।
ਠੀਕ ਹੈ, ਹਜੇ ਗੱਭਣ ਤਾਂ ਨਹੀਂ ਕਰਾਈ ਹੋਣੀ ਹੈ ਨਾ?
ਨਹੀਂ, ਏ ਆਈ ਹੋ ਗਈ।
ਹੋ ਗਈ।
ਹਾਂ, ਹੋ ਗਈ ਹੋ ਗਈ।
ਠੀਕ ਹੈ, ਇਹਦਾ ਸੀਮਨ ਨਹੀਂ ਲਵਾਇਆ ਹੋਣਾ?
ਹਾਂ, ਇਹਦੇ ਸੀਮਨ ਬਾਈ ਐਚ ਐਲ ਡੀ ਬੀ ਦਾ ਨੰਬਰ ਨਹੀਂ ਮੇਰੇ ਧਿਆਨ ਦੇ ਵਿੱਚ ਪੂਰਾ ਹੋਣਾ, ਤੇ ਐਚ ਐਲ ਡੀ ਬੀ ਦਾ ਲਵਾਇਆ।
ਐਚ ਐਲ ਡੀ ਬੀ ਦਾ ਲਵਾਇਆ। ਠੀਕ ਹੈ, ਤੇ ਇਹ ਜਿਹੜੀ ਇੱਧਰ ਖੜੀ ਹੈ?
ਇਹ ਬਾਈ ਮੰਨ ਕੇ ਚਲੋ ਮਨਜੀਤ ਰਤੀਆ ਤੋਂ ਮੱਝ ਆਈ ਵੀ ਸੀਗੀ, ਉਹ ਮੱਝ ਦਾ ਵੀਹ ਕਿਲੋ ਸੱਤ ਸੌ ਗ੍ਰਾਮ ਰਿਕਾਰਡ ਹੋਇਆ ਵਾ ਸੀਗਾ, ਉਹ ਆਪਾਂ ਰੱਖੀ।
ਹੂੰ ਠੀਕ ਹੈ,
ਇਹ ਗਾਂ ਉਹਦੀ ਧੀ ਆਈ ਸੀ ਖਲੀ ਦੀ ਲਾਈਨ ਦੇ ਵਿੱਚੋਂ, ਉਹਦੀ ਧੀ ਦੀ ਧੀ ਆ ਇਹ, ਮਤਲਬ ਹੈ ਉਹ ਮੱਝ ਦੇ ਵਿੱਚੋਂ, ਹਰਿਆਣੇ ਚੋਂ ਮੱਝ ਆਈ ਵੀ ਸੀ।
ਠੀਕ ਹੈ, ਉਹਦੀ ਧੀ ਦੀ ਧੀ ਹੈ। ਠੀਕ ਹੈ, ਤੇ ਇਹ ਗੱਭਣ ਹੋ ਗਈ?
ਹਾਂ, ਇਹਨੇ ਤਾਰਾਂ ਦੇਤੀਆਂ ਸੀ ਬਾਈ, ਇਹ ਥੋੜੀ ਜਿਹੀ ਨਾ ਉਹਦੇ ਛਡਵਾਤੀ ਇਹਦੀ ਹੀਟ, ਬਸ ਹੁਣ ਕਰਵਾ ਦਾਂਗੇ ਦੋਨੇ।
ਅੱਛਾ, ਇਹ ਉਹ ਕਰਵਾਉਣ ਦੇ ਨੇੜੇ ਹੀ ਆਉਂਦਾ ਹੈ ਨਾ।
ਹਾਂ ਬਾਈ, ਹਾਂ ਹਾਂ ਹਾਂ।
ਠੀਕ ਹੈ, ਤੇ ਜਿਹੜਾ ਇਸ ਤਿਲ ਮੱਝ ਦਾ ਬੱਚਾ
ਇਹਦਾ ਬਾਈ ਆਪਣੇ ਕੋਲ ਆ ਕੱਟਾ ਆਇਆਗਾ।
ਆਹ
ਹਾਂ, ਇਹ ਦਵਿੰਦਰ ਕੋਲੇ ਜਿਹੜਾ ਮਤਲਬ ਸਾਹਨ ਆਗਾ, ਉਹ ਦਵਿੰਦਰ ਥੇਮ ਕੇਰਿੰਗ ਵਾਲੇ ਤੋਂ ਆਇਆ ਵਾ, ਉਹਦਾ ਨਾਂ ਸ਼ਾਇਦ ਅਲੀ, ਅਲੀ ਦਾ ਬੱਚਾ, ਅਲੀ ਦਾ ਬੱਚਾ ਡਾਇਰੈਕਟਰ।
ਅਲੀ? ਅੱਛਾ, ਇਹ ਅਲੀ ਦਾ ਬੱਚਾ ਵਾ। ਠੀਕ ਹੈ, ਤੇ ਇਹ ਵੀ ਆਪਾਂ ਵਿਚਾਰ ਹੈਗੀ ਆ ਵੀ ਦੇ ਦਾਂਗੇ ਕਿਸੇ ਨੇ ਲੈਣਾ ਹੋਇਆ।
ਇਹ ਹਾਂ ਬਾਈ, ਇਹ ਰੌਲਾ ਐ ਹਾਲੇ ਮੱਝਾਂ ਨਹੀਂ ਤੋੜਦੀਆਂ, ਕਿਉਂਕਿ ਕੱਟਿਆਂ ਦਾ ਤੁਹਾਨੂੰ ਪਤਾ ਆਪਣਾ ਕੰਮ ਨਹੀਂਗਾ, ਤੇ ਕੱਟੇ ਐ ਨਹੀਂਗਾ ਵੀ ਇਹ ਕਹਿਣ ਦੀ ਗੱਲ ਨਹੀਂ ਫੇਕ, ਇਹ ਮੰਨ ਕੇ ਚੱਲੋ ਲਾਈਵ ਮਿਲਕਿੰਗ ਆਈ ਮੱਝਾਂ ਦੀਆਂ ਹੋਈਆਂ ਵੀਆਂ।
ਹਾਂ ਹੂੰ ਸਾਰੇ ਹੀ ਜਾਣਦੇ ਆ।
ਹਾਂ, ਇਹਦਾ ਸਾਰੇ ਭਰਾ ਇਹਨੂੰ ਤਾਂ ਜਾਣਦੇ ਆ ਕਿ ਦੀਪ ਦੀਪ ਪੰਜਾਬੀ ਵਾਲਾ ਕੱਟਾ ਇਹਦਾ ਲੈ ਕੇ ਗਿਆ ਵਾ, ਲੈ ਕੇ ਗਿਆ ਵਾ, ਲੈ ਕੇ ਗਿਆ।
ਹਾਂ, ਲੈ ਕੇ ਗਿਆ ਸੀਗਾ ਉਹ, ਆਪਣੇ ਚੈਨਲ ਤੇ ਵੀ ਵੀਡੀਓ ਪਾਈ ਸੀ ਉਹਦੀ।
ਹਾਂ ਬਾਈ, ਹਾਂ ਹਾਂ ਹਾਂ
ਠੀਕ ਆ, ਵੀ ਮਤਲਬ ਅਗਲੇ ਸੂਏ ਚ ਆਪਾਂ ਦੇ ਦਾਂਗੇ।
ਹਾਂ ਵੀ ਉਦੋਂ ਚਲੋ ਜਦੋਂ ਛੱਡਤਾ, ਜੇ ਕੋਈ ਕਿਸੇ ਨਾਲ ਬਣ ਵੀ ਗਿਆ ਤਾਂ ਆਪਣਾ, ਤੇ ਉਦੋਂ ਮਤਲਬ ਦੇ ਦਾਂਗੇ ਜਦੋਂ ਮੱਝ ਅਗਲੀ ਵਾਰ ਹੁਣ ਏ ਆਈ ਕਰਵਾਈ ਵੀ ਆ, ਜਦੋਂ ਮਤਲਬ ਡਰਾਈ ਹੋ ਗਈ ਉਦੋਂ, ਉਹਨਾਂ ਟਾਈਮ ਨਹੀਂ।
ਹੂੰ ਹੂੰ ਠੀਕ ਹੈ, ਤੇ ਆਪਾਂ ਜਿਹੜੇ ਇਹਦੇ ਬੱਚੇ ਆਏ ਆ ਇਹਨਾਂ ਦੇ ਨੀਲੀ ਰਾਵੀਆਂ ਦੇ ਹਨਾ, ਮਾੜੇ ਜਿਹੇ ਉਹ ਦਿਖਾ ਦਗੇ ਹਨਾ।
ਉਹ ਆ ਬੈਠੇ ਆ ਬਾਈ। ਹਾਂ, ਉਹ ਆ ਬੈਠੇ ਹੈਗੇ, ਇੱਕ ਮਿੰਟ ਮੈਂ ਲਾਈਟ ਵੀ ਲਾ ਦਿੰਦਾ ਥੋੜੀ ਜੀ।
ਸਮੁੰਦਰ ਬੁੱਲ
ਆ ਬੈਠੇ ਆ, ਔਰਲਾ ਕੱਟਾ ਹੈਗਾ ਵਾਈਟ ਮੂੰਹ ਵਾਲਾ,
ਤੇ ਆ ਦੋਵੇਂ ਸਮੁੰਦਰ ਬੁੱਲ ਦੇ, ਤੇ ਜਿਹੜਾ ਇਧਰਲੇ ਪਾਸੇ ਆ ਜ਼ਿਆਦਾ ਚਿੱਟੇ ਮੂੰਹ ਦੇ ਵਿੱਚ ਆ, ਇਹ ਕੱਟਾ ਹਨਾ, ਤਰਨਾਟ ਵਾਲੀ ਦਾ ਕੱਟਾ ਹੈ ਹਨਾ।
ਲਾਈਟ ਕੱਟ ਤੇ। ਇਹ ਬਾਈ ਮੰਨ ਲਓ ਕੱਟਾ ਹੈਗਾ ਜਿਹੜਾ ਤਰਨਾਟ ਵਾਲੀ ਦਾ। ਹਾਂ, ਉੱਠ ਪੁੱਤ। ਹਾਂ, ਤੇ ਆਹ ਕੱਟੀ ਹੈਗੀ ਟੈਂਕ ਵਾਲੀ ਦੀ।
ਇਹ ਕੱਟੀ ਆ, ਇਹ ਟੈਂਕ ਵਾਲੀ ਦੀ ਆ, ਹੈ ਦੋਵੇਂ ਸਮੁੰਦਰ ਦੇ।
ਉੱਠ। ਹਾਂ, ਹੈ ਦੋਨੇ ਸਮੁੰਦਰ ਦੇ। ਹਾਂ ਬਾਈ,
ਤੇ ਮਾਰਕਿੰਗ ਦੇਖ ਸਕਦੇ ਹੋ ਤੁਸੀਂ, ਮਾਰਕਿੰਗ ਬਹੁਤ ਸੋਹਣੀ ਆਈ ਆ ਦੋਨਾਂ ਦੀ, ਤੇ ਕੋਈ ਓਵਰ ਵਾਈਟਨੈਸ ਨਹੀਂ ਆਈ, ਤੇ ਬਹੁਤ ਸੋਹਣੀ ਮਾਰਕਿੰਗ ਆਈ ਹੋਈ ਦੋਨਾਂ ਦੀ, ਤੇ ਬਹੁਤ ਚੰਗੇ ਬੱਚੇ ਆ, ਤੇ ਇਹਨਾਂ ਤੋਂ ਵੀ ਚੰਗੀ ਉਮੀਦ ਆ ਜੀ।
ਜੈਨੂਅਨ। ਹਾਂ ਹਾਂ ਹਾਂਜੀ ਬਾਈ,
ਤੇ ਕੱਟਾ ਕਿਸੇ ਨੇ ਖਰੀਦਣਾ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਜਿਹੜੇ ਹਿਸਾਬ ਨਾਲ ਗੱਲਬਾਤ ਹੁੰਦੀ ਆ ਨਾ ਤੁਹਾਡੀ, ਤੇ ਉਸ ਹਿਸਾਬ ਨਾਲ ਤੁਹਾਡੀ ਹੋਊਗੀ।
ਹਾਂ ਬਾਈ।
ਇਧਰ ਬਾਈ ਇੱਕ ਮੱਝ ਅੰਦਰ ਖੜੀ ਹੈ।
ਇਹ ਬਾਈ ਅਠਾਰਾਂ ਕਿਲੋ ਦੁੱਧ ਤੱਕ ਆਪਣੇ ਕੋਲ ਗਈ ਵੀ ਆ। ਇਹ ਘਰ ਦੀ ਬਰੀਡ ਦੇ ਵਿੱਚੋਂ ਮੱਝ ਆ, ਬਹੁਤ ਵਧੀਆ ਮੱਝ ਆ ਬੱਚੇ ਦੇ ਨਾਲ।
ਘਰ ਘਰੋਂ ਮਤਲਬ ਆਪਣੇ ਉਹ?
ਆਪਣੇ ਘਰੋਂ ਸੀਮਨ ਭਰਾ ਭਰਾ ਮਨ ਨਸਲ ਸੋਧੀ ਵੀ ਇਹਦੇ ਵਿੱਚੋਂ ਜੀ।
ਠੀਕ ਹੈ।
ਹਾਂ, ਆ ਥੋੜੀ ਲਾਈਟ ਦੇ ਵਿੱਚ ਪ੍ਰੋਬਲਮ ਸੀ, ਇੱਕ ਮਿੰਟ ਆਪਾਂ ਛੱਡ ਕੇ ਦੇਖ ਲੈਂਦੇ ਆ, ਜੇ ਚਾਨਣ ਪੈ ਗਿਆ ਤਾਂ ਤੁਹਾਨੂੰ ਦੇਸੀ ਜਾਊ। ਨਹੀਂ, ਲਾਈਟ ਦੇ ਵਿੱਚ ਪ੍ਰੋਬਲਮ ਇਨਵਰਟਰ ਦੀ ਜਗਦੀ ਹੈ ਕਿ ਨਾ।
ਨਹੀਂ ਨਹੀਂ ਹੈ।
ਹਾਂ।
ਠੀਕ ਹੈ। ਇਹ ਕਿਵੇਂ, ਕਿਹੜੇ ਸੂਏ ਦਾ ਹੈ ਬਾਈ?
ਇਹ ਮੰਨ ਕੇ ਚੱਲੋ ਯਾਰ ਹੋਊਗੀ ਬਾਈ ਪੰਜਵੇਂ ਛੇਵੇਂ ਸੂਏ, ਪੂਰਾ ਤਾਂ ਧਿਆਨ ਦੇ ਵਿੱਚ ਨਹੀਂ ਆਈ ਨਹੀਂ।
ਠੀਕ ਹੈ। ਇਹ ਜਿਹੜਾ ਬੱਚਾ?
ਇਨਵਰਟਰ ਦੀ ਆਈ ਆ। ਇਹ ਬੱਚਾ ਇਹਦੇ ਮਗਰ ਵੀ ਬਾਈ ਕੱਟਾ ਇਹ ਖਾਣ ਦਾ।
ਇਹ ਖਾਣ ਦਾ।
ਹਾਂ ਬਾਈ।
ਠੀਕ ਹੈ। ਇਹ ਦੋਸਤੋ ਖਾਣ ਦਾ ਬੱਚਾ ਵਾ। ਤੇ ਬਾਕੀ ਇੰਨੇ ਕੁ ਪਸ਼ੂ ਸੀਗੇ ਬਾਈ ਨੂੰ ਉੱਥੋਂ ਤੋਂ ਆਪਾਂ ਡਿਟੇਲ ਸਾਰੀ ਲੈਤੀ ਹੈਗੀ। ਤੇ ਮੇਨ ਆਪਾਂ ਤੇ ਬਾਕੀ ਜਿਹੜੇ ਇਹ ਬੱਚੇ ਹੈਗੇ, ਇਹ ਬਹੁਤ ਸੋਹਣੇ ਹੈਗੇ। ਇਹਦੀ ਮਾਰਕਿੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਹੈ ਹਨਾ। ਤੇ ਬਾਕੀ ਝੋਟੀਆਂ ਵੀ ਚੰਗੀਆਂ ਗੀਆਂ, ਰਿਕਾਰਡ ਵਾਲੀਆਂ ਵੀ ਹਨਾ। ਤੇ ਗਾਂ ਬੱਚਾ ਵੀ ਇਹ ਰਿਕਾਰਡ ਵਾਲਾ ਵਾ, ਜਿਹਨੇ ਕੱਟਾ ਖਰੀਦਣਾ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਰੀਡਿੰਗ ਤੇ ਕੰਮ ਕਰਨ ਲਈ ਬਹੁਤ ਵਧੀਆ ਰਹੂਗਾ, ਕਿਉਂਕਿ ਝੋਟੀਆਂ ਨੇ ਵੀ ਤੀਜੇ ਸੂਏ ਮੈਂ ਤਾਂ ਵੀ ਵੀਹ ਪਲੱਸ ਕਰੋਸ ਕਰ ਦੇਣਾ ਇਹਨਾਂ ਨੇ। ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ, ਸਾਰੇ ਪਾਸੇ ਹੀ ਲਾਈਨ ਚੰਗੀ ਹੈ। ਤੇ ਬਾਕੀ ਪਸ਼ੂ ਸਾਰੇ ਹੀ ਚੰਗੇ ਹੈਗੇ, ਜਿੰਨੇ ਵੀ ਹੈਗੇ ਸਾਰੇ ਪਸ਼ੂ ਰਿਕਾਰਡ ਵਾਲੇ ਹੈਗੇ। ਤੇ ਬਾਕੀ ਬਾਈ ਵਧੀਆ ਸੀਮਨ ਲਵਾਉਂਦਾ ਹਨਾ। ਤੇ ਦੱਸਿਓ ਵੀ ਪਸ਼ੂ ਕਿੱਦਾਂ ਲੱਗੇ, ਕਰਿਓ ਗੱਲਬਾਤ ਤੇ ਇਹ ਦੱਸੋ ਵੀ ਕਿਵੇਂ ਲੱਗੀ।
ਥੋੜਾ ਜਿਹਾ ਹਨੇਰਾ ਹੋ ਗਿਆ ਗੱਲ ਕਰ ਆਪਾਂ ਨੂੰ ਐਂ ਕਰਕੇ, ਤੇ ਤਾਂ ਕਰਕੇ ਵੀਡੀਓ ਥੋੜੀ ਚਲੋ ਕਿਤੇ ਫੇਰ।
ਤੇ ਬਾਕੀ ਵੀਡੀਓ ਆਪਾਂ ਥੋੜ੍ਹੀ ਜਿਹੀ ਹੋਰ ਨਹੀਂ ਲੰਮੀ ਕਰ ਲੈਣੀ ਸੀਗੀ, ਕਿਉਂਕਿ ਨਾ ਇੱਕ ਤਾਂ ਚੁਆਈ ਹੋਣੀ, ਇੱਕ ਥੋੜ੍ਹਾ ਹਨੇਰਾ ਹੋ ਚੱਲਿਆ, ਮੁੜ ਕੇ ਵੀਡੀਓ ਕਲੀਅਰ ਨਹੀਂ ਹੁੰਦੀ। ਤੇ ਇੱਥੇ ਹੁਣ ਆਪਾਂ ਵੀਡੀਓ ਰੋਕਦੇ ਹਾਂ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਤੇ ਬਾਕੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।